ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ ਸਾਢੇ ਛੇ ਤੇ ਆਪਾਂ ਹੁਣ ਅੱਜ ਸਬਜ਼ੀ ਬਣਾਉਣ ਲੱਗੇ ਆ। ਅੱਜ ਆਪਾਂ ਸਬਜ਼ੀ ਕਿਹੜੀ ਬਣਾਉਣੇ ਆ? ਗਰਮੀਆਂ ਦੀ ਪਹਿਲੀ ਸਬਜ਼ੀ ਹੈ ਤੇ ਸਾਰਿਆਂ ਦੀ ਪਸੰਦ ਆ ਤੇ ਸਾਡੀ ਫੈਮਿਲੀ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ। ਚਾਹੇ ਨਾ ਇੱਕ ਦੂਜੇ ਦਿਨ ਫੇਰ ਬਣਾ ਕੇ ਦੇ ਦਿਓ ਇਹਨਾਂ ਨੂੰ, ਇਹ ਕਦੇ ਵੀ ਨਾ ਨਹੀਂ ਕਰਦੇ ਹੈਗੇ। ਦੇਖੋ ਜੀ, ਜਿਹੜੀ ਆਪਾਂ ਨੇ ਅੱਜ ਸਬਜ਼ੀ ਬਣਾਉਣੀ ਆ ਨਾ, ਇਹ ਬਣਾਉਣੀ ਆਪਾਂ ਨੇ ਗਠੇ ਬੜੀਆਂ ਦੀ, ਜਿਹੜੀ ਹੁੰਦੀ ਨੀ ਅੰਮ੍ਰਿਤਸਰ ਅੰਮ੍ਰਿਤਸਰ ਵਾਲੀ ਬੜੀ ਹੁੰਦੀ ਆ, ਉਹ ਅੱਜ ਆਪਾਂ ਬਣਾਵਾਂਗੇ। ਇਹਦੇ ਵਿੱਚ ਕੋਈ ਆਪਾਂ ਨੇ ਆਲੂ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇਹ ਆਪਾਂ ਨੇ ਬਣਾਉਣੀ ਆ ਤਰੀ ਵਾਲੀ ਅੰਮ੍ਰਿਤਸਰ ਵਾਲੀ ਬੜੀ ਤੇ ਬਹੁਤ ਜ਼ਿਆਦਾ ਨਾ ਟੇਸਟੀ ਬਣਦੀ ਆ। ਦੇਖੋ ਜੀ, ਇਹ ਨਾ ਇਹ ਹੈਗੀ ਆ ਪੇਠਾ ਬੜੀ ਹੁੰਦੀ ਆ ਇਹ। ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਨਾ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਆਪਾਂ ਪਹਿਲਾਂ ਨਾ ਇਹਨਾਂ ਬੜੀਆਂ ਨੂੰ ਨਾ ਐਨ ਚੰਗੀ ਤਰ੍ਹਾਂ ਪਹਿਲਾਂ ਨਾ ਫਰਾਈ ਕਰ ਲੈਂਦੇ ਆ। ਦੇਖੋ ਜੀ, ਇਹ ਪੇਠੇ ਤੋਂ ਬਣਾਈ ਹੁੰਦੀ ਹੈ ਤੇ ਇਹਦੀ ਸਬਜ਼ੀ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਹਦੇ ਵਿੱਚ ਪਾਵਾਂਗੇ ਚਾਰ ਬੜੀਆਂ ਪਾਉਂਗੇ। ਬੜੀ ਵੀ ਦੇਖੋ ਐਨ ਪੂਰੀਆਂ ਮੋਟੀਆਂ ਮੋਟੀਆਂ ਬੜੀਆਂ ਨੇ। ਦੇਖੋ, ਵਿੱਚ ਇਹਦੇ ਕਾਲੀਆਂ ਮਿਰਚਾਂ ਪਾ ਕੇ ਨਾ, ਬਹੁਤ ਸਾਰੇ ਮਸਾਲੇ ਪਾ ਕੇ ਨਾ, ਪੂਰਾ ਐਨ ਲੂਣ ਮਿਰਚ ਕਰਾਰਾ ਪਾਇਆ ਹੁੰਦਾ ਇਹਨਾਂ ਦੇ ਵਿੱਚ। ਚਲੋ ਜੀ, ਇੱਧਰ ਆਪਣਾ ਨਾ ਤੇਲ ਗਰਮ ਹੋ ਗਿਆ ਏ। ਤੇਲ ਗਰਮ ਹੋ ਗਿਆ, ਹੁਣ ਆਪਾਂ ਇਹ ਨਾ ਪਹਿਲਾਂ ਨਾ ਬੜੀਆਂ ਨੂੰ ਨਾ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਆ। ਜਦ ਇਹ ਐਨ ਇਹਨਾਂ ਦਾ ਰੰਗ ਚੇਂਜ ਹੋ ਗਿਆ ਨਾ, ਫਿਰ ਆਪਾਂ ਬਾਹਰ ਕੱਢਾਂਗੇ। ਚੇਂਜ ਹੋ ਗਿਆ ਏ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਹੁਣ ਇੱਧਰ ਆਪਾਂ ਨੇ ਨਾ ਲਸਣ, ਪਿਆਜ਼, ਅਦਰਕ ਇਹਨਾਂ ਨੂੰ ਨਾ ਲੰਬੇ ਲੰਬੇ ਪੀਸ ਦੇ ਵਿੱਚ ਕੱਟ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੂੰਗੇ। ਦੇਖੋ ਜੀ, ਜੇ ਗਠੇ ਬੜੀਆਂ ਦੀ ਸਬਜ਼ੀ ਬਣਾਉਣੀ ਹੋਵੇ ਨਾ ਤੇ ਜ਼ਿਆਦਾ ਪਿਆਜ਼ ਪੈਂਦੇ ਨੇ। ਜਿੰਨੇ ਇਹਦੇ ਵਿੱਚ ਨਾ ਪਿਆਜ਼ ਆਪਾਂ ਵੱਧ ਤੋਂ ਵੱਧ ਪਾਉਂਗੇ ਨਾ, ਜਿੰਨੀ ਇਹਦੀ ਤਰੀ ਹੋਊਗੀ ਨਾ ਗਠੇ ਬੜੀਆਂ ਦੀ, ਉਹ ਗਾੜੀ ਵਧੀਆ ਲੱਗਦੀ ਆ ਤੇ ਪਤਲੀ ਬਿਲਕੁਲ ਨਹੀਂ ਵਧੀਆ ਲੱਗਦੀ ਹੈਗੀ ਖਾਣ ਵਾਸਤੇ। ਚਲੋ ਜੀ, ਹੁਣ ਆਪਾਂ ਨੇ ਕਿਆ ਕਰਨਾ ਨਾ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਆਪਣਾ ਕੈਮਰਾਮੈਨ ਥੋੜਾ ਜਿਹਾ ਦੂਰੇ ਚਲੇ ਜਾਂਦਾ ਹੈ। ਦੇਖੋ, ਆਪਾਂ ਨੇ ਨਾ ਇੱਕ ਆਹ ਪੂਰੀ ਟੋਕਰੀ ਭਰ ਕੇ ਨਾ ਪਿਆਜ਼ਾਂ ਦੀ ਕੱਟੀ ਆ। ਦੇਖੋ ਕਿੰਨੇ ਜ਼ਿਆਦਾ ਪਿਆਜ਼ ਨੇ। ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਕ ਨਾ ਸੋਚੋ ਸੌਰੀ ਇੱਕ ਚਮਚ ਆਪਾਂ ਚੱਲ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀਰੇ ਦਾ।
ਇਹਨਾਂ ਨੂੰ ਆਪਾਂ ਨਾ ਜਦ ਤੱਕ ਭੁੰਨਾਂਗੇ ਜਦ ਤੱਕ ਆਪਣੇ ਪਿਆਜ਼ਾਂ ਦਾ ਨਾ ਗੋਲਡ ਬਰਾਊਨ ਰੰਗ ਨਹੀਂ ਹੁੰਦਾ ਹੈਗਾ। ਚਲੋ ਜੀ, ਆਪਣੇ ਪਿਆਜ਼ ਇਹਨੇ ਗੋਲਡ ਬਰਾਊਨ ਹੁੰਦੇ ਆ। ਤੇ ਜਿਹੜੀਆਂ ਆਹ ਬੜੀਆਂ ਨਾ, ਇਹਨਾਂ ਨੂੰ ਨਾ ਆਪਾਂ ਨਾ ਥੋੜਾ ਜਿਹਾ ਨਾ ਇਸ ਤਰ੍ਹਾਂ ਥੋੜਾ ਜਿਹਾ ਨਾ ਇਹਨੂੰ ਨਾ ਆਪਾਂ ਕੁੱਟ ਲੈਂਦੇ ਆ। ਬਸ ਇਹ ਬਹੁਤੀਆਂ ਵੀ ਨਹੀਂ ਕੁੱਟਣੀ ਹੈਗੀਆਂ, ਥੋੜਾ ਜਿਹਾ ਨਾ ਬਸ ਦੋ ਚਾਰ ਪੀਸੇ ਕਰਨੇ ਹੁੰਦੇ, ਡੈਡਾ ਜਿਹਾ ਹੀ ਕਰਨਾ ਬਸ ਇਹਨਾਂ ਦਾ। ਦੇਖੋ ਜੀ, ਇੱਧਰ ਨਾ ਪਿਆਜ਼ ਗੋਲਡ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ। ਹੁਣ ਇਹਨੂੰ ਨਾ ਆਪਾਂ ਨਾ ਇੱਕ ਦੋ ਮਿੰਟ ਨਾ ਚੰਗੀ ਤਰ੍ਹਾਂ ਇਹਨਾਂ ਵਿੱਚ ਮਿਕਸ ਕਰ ਦਿੰਨੇ ਆ। ਦੇਖੋ ਜੀ, ਪਿਆਜ਼ਾਂ ਦੀ ਨਾ ਇੱਕ ਟੋਕਰੀ ਭਰੀ ਹੋਈ ਸੀ ਪੂਰੀ, ਦੇਖੋ ਥੋੜੇ ਜਿਹੇ ਰਹਿ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਧਰ ਆਪਾਂ ਨੇ ਨਾ ਟਮਾਟਰਾਂ ਦੀ ਨਾ ਪਿਊਰੀ ਬਣਾਈ ਹੋਈ ਆ, ਹੁਣ ਆਪਾਂ ਇਹਨਾਂ ਨੂੰ ਨਾ ਇਹਦੇ ਵਿੱਚ ਪਾ ਦੂੰਗੇ। ਦੇਖੋ ਜੀ, ਮਸਾਲੇ ਨੇ ਇਹਦੇ ਨਾ ਫੱਟੇ ਚੱਕ ਦਿੱਤੇ। ਤੇ ਇਸ ਤੋਂ ਹੁਣ ਆਪਾਂ ਨੇ ਮਸਾਲਿਆਂ ਨੂੰ ਨਾ ਚੰਗੀ ਤਰ੍ਹਾਂ ਵਿੱਚ ਭੁੰਨ ਲਿਆ ਹੈ। ਉਸ ਤੇ ਮਗਰੋਂ ਜਿਹੜੇ ਆਪਣੇ ਕੋਲ ਬੜੀਆਂ ਹੈਗੀਆਂ ਸੀ ਨਾ, ਜਿਹਨਾਂ ਦਾ ਆਪਾਂ ਨੇ ਚੂਰਾ ਜਿਹਾ ਬਣਾਇਆ ਤਾਂ ਹੁਣ ਬੜੀਆਂ ਨੂੰ ਨਾ ਵਿੱਚ ਆਪਾਂ ਮਿਕਸ ਕਰ ਦਿੰਨੇ ਆ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਐਨ ਭੁੰਨ ਜਾਣ। ਇਹਨੂੰ ਇੱਕ ਦੋ ਮਿੰਟ ਨਾ ਆਪਾਂ ਨੇ ਨਾ ਇਸ ਤਰ੍ਹਾਂ ਵਿੱਚ ਮਸਾਲੇ ਦੇ ਨਾ ਭੁੰਨ ਲੈਣਾ ਹੈ। ਤੇ ਹੁਣ ਆਪਣਾ ਮਸਾਲਾ ਦੇਖੋ ਕਿੰਨਾ ਵਧੀਆ ਹੋ ਗਿਆ ਤੇ ਬੜੀਆਂ ਵੀ ਨਾ ਐਨ ਚੰਗੀ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਭੁੰਨ ਲਈਆਂ ਨੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ, ਇੱਕ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ ਕਲਰ ਵਾਸਤੇ। ਇੱਕ ਪਾਸੇ ਆਪਾਂ ਨੇ ਨਾ ਗਰਮ ਪਾਣੀ ਕਰਿਆ ਹੋਇਆ ਹੈ। ਤੇ ਅੱਜ ਆਪਾਂ ਹੋ ਗਏ ਆ ਸਬਜ਼ੀ ਬਣਾਉਣ ਨੂੰ ਹੋ ਗਏ ਆ ਲੇਟ। ਬਸ ਇੱਕ ਨੇ ਦੁਪਹਿਰੇ ਸਾਡੇ ਰਿਸ਼ਤੇਦਾਰ ਆ ਗਏ, ਬਸ ਉਹਨਾਂ ਕੋਲ ਗੱਲਾਂ ਬਾਤਾਂ ਕਰੀ ਗਏ ਤੇ ਮੱਲੋ ਮੱਲੀ ਟਾਈਮ ਲੱਗ ਗਿਆ ਏ। ਦੇਖੋ ਜੀ, ਇੱਧਰ ਆਪਾਂ ਨੇ ਗਰਮ ਪਾਣੀ ਨਾਲ ਦੀ ਨਾਲ ਕਰਕੇ ਰੱਖਿਆ ਹੋਇਆ ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦੇਵਾਂਗੇ। ਚਲੋ ਜੀ, ਆਪਾਂ ਨੇ ਲਾ ਦਿੱਤਾ ਏ ਗਠੇ ਬੜੀਆਂ ਦੀ ਸਬਜ਼ੀ ਨੂੰ ਤੜਕਾ।
ਤੇ ਹੁਣ ਇਹਨੂੰ ਆਪਾਂ ਨਾ ਢੱਕ ਕੇ ਪਕਾਵਾਂਗੇ ਤੇ ਬਹੁਤ ਛੇਤੀ ਨਾ ਇਹਨੇ ਸਬਜ਼ੀ ਨੇ ਬਣ ਕੇ ਹੋ ਜਾਣਾ ਤਿਆਰ। ਹੁਣ ਇਹਨੂੰ ਆਪਾਂ ਨਾ ਢੱਕ ਦਿੰਨੇ ਆ। ਜੀ ਆਪਣੀ ਸਬਜ਼ੀ ਨਾ ਬਹੁਤ ਵਧੀਆ ਰਿੱਝ ਰਹੀ ਆ ਤੇ ਇਹਨੂੰ ਥੋੜਾ ਜਿਹਾ ਨਾ ਆਪਾਂ ਸੇਕ ਹੋਰ ਲਵਾ ਲੈਂਦੇ ਆ, ਜਿੰਨਾ ਚਿਰ ਇਹਦੀ ਨਾ ਤਰੀ ਦੀ ਗ੍ਰੇਵੀ ਨਹੀਂ ਨਾ ਬਣਦੀ ਹੈਗੀ।
ਮਾਮੀ ਜੀ, ਕੀ ਕਰਦੇ? ਬਣ ਗਈ ਸਬਜ਼ੀ?
ਬਸ ਸਬਜ਼ੀ ਬਣਨੇ ਵਾਲੀ ਆ। ਮੈਂ ਕਿਹਾ ਪਹਿਲਾਂ ਸਲਾਦ ਕੱਟ ਕੇ ਰੱਖ ਦੇਵਾਂ, ਫਿਰ ਨਾਲ ਦੀ ਨਾਲ ਨਾ ਸਬਜ਼ੀ ਰੋਟੀ ਪਾ ਕੇ ਦੇ ਦੇਣੇ। ਬਸ ਸਬਜ਼ੀ ਬਣੀ ਹੋਈ ਹੈ।
ਦਿਖਾਇਓ ਤਾਂ।
ਸਬਜ਼ੀ ਮੈਂ ਬਾਅਦ ਵਿੱਚ ਤੇ ਦਿਖਾਉਣੀ ਆ, ਪਹਿਲਾਂ ਮੈਂ ਸਬਜ਼ੀਆਂ ਸੁਬਜ਼ੀਆਂ ਲੋਟ ਕਰੀਆਂ। ਦੇਖੋ ਜੀ, ਅੱਜ ਨਾ ਮੇਰੇ ਮਾਸੀ ਜੀ ਦਾ ਬੇਟਾ ਆਇਆ ਥਾ, ਉਹ ਨਾ ਬਹੁਤ ਜ਼ਿਆਦਾ ਨਾ ਸਬਜ਼ੀਆਂ ਲੈ ਕੇ ਆਇਆ। ਉਹ ਕਹਿੰਦੇ ਸਾਡੇ ਤਾਂ ਇੰਨੀ ਜ਼ਿਆਦਾ ਸਬਜ਼ੀ ਉਤਰਦੀ ਹੈ, ਕਹਿੰਦੇ ਨਾਲੇ ਭੈਣ ਨੂੰ ਮਿਲੇ ਆਉਂਦੇ ਆ ਤੇ ਨਾਲੇ ਆਪਾਂ ਸਬਜ਼ੀ ਦੇ ਆਉਂਦੇ ਆ। ਖੀਰੇ, ਟਮਾਟਰ ਤੇ ਕਰੇਲਿਆਂ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਮੈਂ ਤੁਹਾਨੂੰ ਬਾਅਦ ਵਿੱਚ ਤੇ ਕਰੇਲੇ ਵੀ ਦਿਖਾਉਣੀ ਆ, ਮੋਟੇ ਮੋਟੇ ਕਰੇਲੇ ਆ। ਕਿਸੇ ਦਿਨ ਨਾ ਇਹ ਨਾ ਫਿਰ ਨਾ ਭਰ ਕੇ ਬਣਾਵਾਂਗੇ। ਮੈਂ ਉਹਨੂੰ ਹੱਸਣ ਲੱਗ ਗਈ ਵੀਰ ਜੀ ਨੂੰ, ਮੈਂ ਕਿਹਾ ਅਸੀਂ ਤਾਂ ਹਲੇ ਬੇਲਾਂ ਵੀ ਨਹੀਂ ਲਾਈਆਂ ਹੈਗੀਆਂ, ਵੀ ਤੁਹਾਡੇ ਤਾਂ ਇੰਨੀ ਜ਼ਿਆਦਾ ਸਬਜ਼ੀ ਉਤਰਨ ਲੱਗ ਗਈ ਹੈ। ਕਹਿੰਦਾ ਸਾਡੇ ਸਾਡੀ ਤਾਂ ਸਬਜ਼ੀ ਕਹਿੰਦਾ ਚੰਡੀਗੜ੍ਹ, ਲੁਧਿਆਣੇ ਵੀ ਜਾਣ ਜਾਣ ਲੱਗ ਗਈ ਆ। ਦੇਖੋ ਜੀ, ਭੈਣ ਭਾਈ ਇੰਨਾ ਜ਼ਿਆਦਾ ਪਿਆਰ ਕਰਦੇ ਆ। ਦੇਖੋ, ਨਾਲੇ ਨਾ ਗੱਲਾਂ ਬਾਤਾਂ ਕਰੀਆਂ ਅਸੀਂ ਬਹੁਤ ਸਾਰੀਆਂ, ਨਾਲੇ ਦੇਖੋ ਸਬਜ਼ੀ ਲੈ ਕੇ ਆਏ ਮੇਰੇ ਵਾਸਤੇ। ਟਮਾਟਰ ਵੀ ਦੇਖੋ ਕਿੰਨੇ ਵਧੀਆ ਨੇ, ਪੂਰੇ ਐਨ ਲਾਲ ਟਮਾਟਰ ਪਏ ਨੇ। ਚਲੋ ਜੀ, ਆਪਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਈਏ, ਵਾਸ਼ ਕਰਨ ਤੋਂ ਬਾਅਦ ਫਿਰ ਆਪਾਂ ਕੱਟਦੇ ਹਾਂ। ਚਲੋ ਜੀ, ਹਲੇ ਆਪਾਂ ਨੇ ਦੁੱਧ ਗਰਮ ਕਰਨੇ ਨੂੰ ਪਿਆ, ਹਲੇ ਦਹੀਂ ਵਾਲੇ ਨੂੰ ਜਾਗ ਲਾਉਣੇ ਨੂੰ ਪਿਆ ਏ। ਦੇਖੋ ਜੀ, ਅੱਜ ਤਾਂ ਨਾ ਕਿਆ ਹੋਇਆ ਨਾ, ਦੇਖੋ ਭਾਂਡੇ ਕਿੰਨੇ ਜ਼ਿਆਦਾ ਸਾਫ਼ ਨੇ, ਪਤਾ ਨਹੀਂ ਕੀ ਗੱਲ ਹੈ। ਜਦੋਂ ਅਸੀਂ ਗੈਸ ਦੇ ਉੱਪਰ ਕੋਈ ਵੀ ਭਾਂਡਾ ਰੱਖਦੇ ਨੇ, ਇੰਨਾ ਜ਼ਿਆਦਾ ਨਾ ਕਾਲੇ ਹੋ ਜਾਂਦੇ ਨਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਅੱਜ ਤਾਂ ਮੇਰੇ ਹੱਥ ਵੀ ਕਾਲੇ ਹੋ ਗਏ ਆ। ਜਿਵੇਂ ਨਾ ਚੁੱਲ੍ਹੇ ਦੇ ਉੱਪਰ ਆਪਣੇ ਕੋਈ ਪਤੀਲਾ ਕੜਾਹੀ ਧਰਿਆ ਹੁੰਦਾ, ਇਸ ਤਰ੍ਹਾਂ ਹੋ ਜਾਂਦੇ ਆ। ਨਹੀਂ ਤਾਂ ਗੈਸ ਦੇ ਉੱਪਰ ਤਾਂ ਕੋਈ ਭਾਂਡਾ ਕਾਲਾ ਹੋਣਾ ਹੁੰਦਾ ਨਹੀਂ ਹੈਗਾ, ਐਨ ਪੂਰੇ ਚਿੱਟੇ ਭਾਂਡੇ ਰਹਿੰਦੇ ਆ। ਤਿੰਨ ਚਾਰ ਵਾਰੀ ਅੱਜ ਮੈਂ ਹੱਥ ਸਾਫ਼ ਕਰ ਲਏ, ਬਸ ਕਾਲਾ ਹੀ ਰਹਿੰਦੇ ਜਦ ਵੀ ਕੋਈ ਚਾਹ ਬਣਾਉਣੀ ਆ, ਕੋਈ ਦੁੱਧ ਗਰਮ ਕਰਨਾ ਹੈ। ਹੁਣ ਮੈਂ ਕੜਾਹੀ ਦੇ ਵਿੱਚ ਸਬਜ਼ੀ ਨੂੰ ਤੜਕਾ ਲਾਇਆ ਹੈ। ਮੈਂ ਤੁਹਾਨੂੰ ਕੜਾਹੀ ਦਿਖਾਉਣੀ ਆ, ਕਹੀ ਜੀ ਨਾ ਪੁੱਠੇ ਤਵੇ ਵਰਗੀ ਹੋਈ ਪਈ ਆ। ਚਲੋ ਜੀ, ਆਪਾਂ ਨੇ ਨਾ ਹੁਣ ਸਲਾਦ ਕੱਟ ਲਿਆ ਤੇ ਮੈਂ ਇਹਨੂੰ ਲਾ ਦੇਵਾਂ ਹੁਣ ਫਰਿੱਜ ਵਿੱਚ, ਤੇ ਨਾ ਫਿਰ ਠੰਡਾ ਠੰਡਾ ਸਲਾਦ ਵਧੀਆ ਲੱਗਦਾ ਹੈ। ਚਲੋ ਜੀ, ਆਪਣੇ ਨਾ ਗੱਠੇ ਬੜੀਆਂ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਜਿਹੀ ਜੀ ਆਪਾਂ ਨੂੰ ਤਰੀ ਚਾਹੀਦੀ ਹੈ ਨਾ, ਬਸ ਉਹੀ ਜੋ ਠੀਕ ਹੈ। ਤੇ ਬਹੁਤ ਵਧੀਆ ਇਹਦਾ ਕਲਰ ਆਇਆ ਹੈ ਤੇ ਗਾੜੀ ਗਾੜੀ ਬਣੀ ਆ ਤੇ ਬਹੁਤ ਜ਼ਿਆਦਾ ਟੇਸਟੀ ਆ। ਦੇਖੋ ਜੀ, ਮੈਂ ਤੁਹਾਨੂੰ ਨਾ ਆਪਾਂ ਗੈਸ ਕਰ ਦਿੰਦੇ ਬੰਦ, ਮੈਂ ਤੁਹਾਨੂੰ ਨਾ ਕੜਾਹੀ ਦੀ ਹਾਲਤ ਦਿਖਾਉਣੀ ਆ। ਦੇਖੋ, ਜੇ ਇਸ ਤਰ੍ਹਾਂ ਉਂਗਲੀ ਲਾਉਂਦੇ ਆ ਨਾ, ਇਸ ਤਰ੍ਹਾਂ ਕਾਲੀ ਕਾਲੀ ਜੀ ਮਸਵਾਹ ਲੱਗੀ ਹੁੰਦੀ ਹੈ ਇਸ ਤਰ੍ਹਾਂ। ਦੇਖੋ, ਸਾਰੀ ਕੜਾਹੀ ਆਪਣੀ ਲਿਬੜੀ ਪਈ ਆ। ਇਹ ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਗੈਸ ਨਹੀਂ ਵਧੀਆ ਆ ਰਹੀ ਹੈਗੀ। ਤੇ ਇਹਦਾ ਅਸੀਂ ਸਫਾਈ ਵੀ ਕਰਾ ਕੇ ਦੇਖ ਲਈ ਹੈ, ਫਿਰ ਵੀ ਇਸ ਤਰ੍ਹਾਂ ਹੀ ਸਾਰੇ ਭਾਂਡੇ ਕਾਲੇ ਕਰਦੇ ਆ। ਤੁਹਾਨੂੰ ਕਰੇਲੇ ਦਿਖਾਉਨੇ ਆ ਤੇ ਦੇਖੋ, ਆਹ ਹੈਗੇ ਨੇ ਕਰੇਲੇ ਤੇ ਮੋਟੇ-ਮੋਟੇ ਕਰੇਲੇ, ਇਹਨਾਂ ਨੂੰ ਆਪਾਂ ਨਾ ਭਰ ਕੇ ਬਣਾਵਾਂਗੇ। ਇਹ ਰਿਸ਼ਤੇਦਾਰੀ ਦੇ ਵਿੱਚੋਂ ਆਏ ਨੇ ਕਰੇਲੇ, ਭਾਈ ਭਰਜਾਈ ਲੈ ਕੇ ਆਏ ਨੇ ਸਪੈਸ਼ਲ, ਤੇ ਆਪਾਂ ਬਣਾਵਾਂਗੇ ਕਰੇਲੇ।
ਵਧੀਆ ਲੱਗਦੇ ਆ ਨਾ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਲੱਗਦੇ ਆ। ਕੱਲ ਨੂੰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਤੇ ਨਾਲੇ ਮੇਰੇ ਭਾਈ ਤੇ ਭਰਜਾਈ ਦੇਖਣਗੇ ਵੀ ਅੱਜ ਸਾਡੇ ਵਾਲੇ ਕਰੇਲੇ ਬਣੇ ਆ। ਤੇ ਬਹੁਤ ਬਹੁਤ ਭਾਈ ਭਰਜਾਈ ਦਾ ਧੰਨਵਾਦ ਆ ਜਿਹੜੇ ਇੰਨੀ ਦੂਰ ਤੇ ਮੇਰੇ ਵਾਸਤੇ ਸਬਜ਼ੀ ਲੈ ਕੇ ਆਏ ਆ। Bye bye.